ਜਨਹਿਤ ਸਮਿਤੀ ਕੰਨੀਓਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਬਹੁਤ ਹੀ ਸਰਾਹਨਾਯੋਗ ਹੈ। ਵਿਨੋਦ ਸ਼ਰਮਾ ਜੀ ਦੀ ਰਹਿਨੁਮਾਈ 'ਚ ਇਹ ਹਰ ਹਫਤੇ ਕੋਈ ਨਾ ਕੋਈ ਇਹੋ ਜਿਹੀ ਐਕਟੀਵਿਟੀ ਕਰਦੇ ਰਹਿੰਦੇ ਨੇ, ਜਿਹਦੇ ਨਾਲ ਸਮਾਜ ਦਾ ਭਲਾ ਹੁੰਦਾ ਹੈ।
ਸ਼ਰਮਾ ਜੀ ਵੱਲੋਂ ਇਹਨਾਂ ਦੀ ਜਿਹੜੀ ਸਮਿਤੀ ਹੈ ਜਨਹਿਤ, ਹਮੇਸ਼ਾ ਹੀ ਪਟਿਆਲੇ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ, ਚਾਹੇ ਇਨਵਾਇਰਨਮੈਂਟ ਹੈ, ਚਾਹੇ ਗਰੀਬ ਬੱਚਿਆਂ ਦੀ ਫੀਸ ਦੀ ਗੱਲ ਹੈ।
ਹਾਂਜੀ ਸ਼ਰਮਾ ਜੀ, ਅੱਜ ਮੈਡੀਕਲ ਕੈਂਪ ਲਗਾਇਆ ਤੁਹਾਡੇ ਵੱਲੋਂ, ਜਨਹਿਤ ਸਮਿਤੀ ਵੱਲੋਂ, ਤੇ ਕਿੰਨੇ ਤੱਕ, ਇੱਕ ਮਿੰਟ। ਹਾਂਜੀ ਸਰ, ਅੱਜ ਮੈਡੀਕਲ ਕੈਂਪ ਲਾਇਆ ਗਿਆ, ਕਿੰਨੇ ਟੋਟਲ ਕਲੈਕਟ ਹੋਇਆ ਬਲੱਡ?
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ, ਮੇਰੇ ਨਾਲ ਵਿਕਾਸ ਪੁਰੀ ਜੀ, ਪਲੱਸ ਸਾਡੇ ਨਾਲ ਬਲਜਿੰਦਰ ਸ਼ਰਮਾ ਜੀ ਤੇ ਸਾਡੇ ਜਗਤਾਰ ਸਿੰਘ ਜੱਗੀ, ਦੀਪਕ ਕੁਮਾਰ ਬੰਸਲ ਜੀ, ਸਾਡੇ ਪ੍ਰਮੋਦ ਸ਼ਰਮਾ ਜੀ ਤੇ ਸਾਡੇ ਹੋਰ ਆਫਿਸ ਬੇਅਰਰ ਚਮਨ ਲਾਲ ਗਰਗ ਜੀ, ਸਾਡੇ ਗਰੇਵਾਲ ਸਾਹਿਬ, ਸਾਡੇ ਗੁਰਵਿੰਦਰ ਪਹਿਲਵਾਨ ਜੀ, ਸਾਡੇ ਗਗਨ ਜੀ, ਸਾਡੇ ਸੁਰਿੰਦਰ ਜੀ, ਸਾਰੀ ਟੀਮ ਨੇ, ਪ੍ਰਦੀਪ ਜੀ। ਇੱਥੇ ਅੱਜ ਅਸੀਂ ਇੱਥੇ ਖਾਸ ਤੌਰ ਤੇ ਰਜਿੰਦਰਾ ਹਸਪੀਟਲ ਦਾ ਜੋ ਸੁਖਵਿੰਦਰ ਜੀ ਆ, ਬਲੱਡ ਬੈਂਕ ਦੇ ਜਾਨ ਹੈ, ਉਹਨਾਂ ਨੇ ਸਾਰੀ ਟੀਮ ਨੇ ਅੱਜ ਸਵੇਰੇ 7 ਵਜੇ ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀ। ਤਕਰੀਬਨ ਸਾਡੀ ਉਮੀਦ ਹੈ 25 ਕੋਈ ਡੋਨਰ ਅੱਜ ਸਾਡੇ ਇੱਥੇ ਕਰ ਦੇਣਗੇ। ਸਵੇਰੇ ਸਵੇਰੇ 7 ਤੋਂ ਲੈ ਕੇ 9 ਵਜੇ ਤੱਕ ਸਾਡਾ ਟਾਈਮ ਸੀ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਵੀ ਅਸੀਂ ਜਿਵੇਂ ਮੈਡੀਕਲ ਦੇ ਵਿੱਚ ਕਰਦੇ ਹਾਂ, ਇਸ ਤਰ੍ਹਾਂ ਅਸੀਂ ਐਜੂਕੇਸ਼ਨ 'ਚ ਵੀ ਕਰਦੇ ਹਾਂ, ਇਸ ਤਰ੍ਹਾਂ ਅਸੀਂ ਪਲਾਂਟੇਸ਼ਨ 'ਚ ਵੀ ਕਰਦੇ ਹਾਂ। ਹੁਣ ਅਸੀਂ ਪਲਾਂਟ ਵੀ ਲਗਾ ਰਹੇ ਹਾਂ। ਸਾਡੇ ਨਾਲ ਜੁੜੋ, ਸਾਡੇ ਤੁਸੀਂ ਮੈਂਬਰ ਬਣੋ, ਜਿਹੜਾ ਤੁਹਾਨੂੰ ਅਮਾਊਂਟ ਡੋਨੇਟ ਕਰੋਗੇ ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਨਾ। ਸਾਡੇ ਚਾਚਾ ਮੈਸਨਪੁਰੀ ਐਡਵੋਕੇਟ ਜੀ ਆਏ ਸੀ, ਉਹਨਾਂ ਨੇ ਸਾਨੂੰ ਅੱਜ ਇਹਦੇ ਵਾਸਤੇ 500 ਰੁਪਏ ਡੋਨੇਟ ਵੀ ਕੀਤਾ। ਮੈਂ ਉਹਨਾਂ ਦਾ ਵੀ, ਸਾਡੇ ਉਹ ਜਿਨ੍ਹਾਂ ਨੂੰ ਫਾਊਂਡਰ ਮੈਂਬਰ ਹੈ, ਸਾਡੇ ਫਾਊਂਡਰ ਮੈਂਬਰ ਦੇ ਬੇਟਾ ਕਮਲ ਕੋਚ ਜੀ ਨੇ ਬਲੱਡ ਦਿੱਤਾ, ਮੇਰੇ ਬੇਟੇ ਰੋਹਨ ਸ਼ਰਮਾ ਜੀ ਨੇ ਵੀ ਇੱਥੇ ਬਲੱਡ ਦਿੱਤਾ। ਤਕਰੀਬਨ 25 ਸਾਨੂੰ ਉਮੀਦ ਹੈ ਅੱਜ ਬਲੱਡ ਡੋਨੇਟ ਹੋ ਜਾਣਗੇ। ਜਿਨ੍ਹਾਂ ਨੇ ਸਾਨੂੰ ਬਲੱਡ ਦਿੱਤਾ, ਮੈਂ ਉਹਨਾਂ ਦਾ thanks ਕਰਦਾ ਤੇ ਸਾਰੀ ਟੀਮ ਦਾ thanks ਕਰਦਾ। ਲੋਕਾਂ ਨੂੰ ਰਿਕੁਐਸਟ ਕਰਦਾ ਵੀ ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ।
ਚਲੋ।
ਹਾਂਜੀ ਸਰ, ਅੱਜ ਜਨਹਿਤ ਸਮਿਤੀ ਵੱਲੋਂ ਬਲੱਡ ਕੈਂਪ ਲਗਾਇਆ ਗਿਆ ਹੈ।
ਜਨਹਿਤ ਸਮਿਤੀ ਕੰਨੀਓਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਬਹੁਤ ਹੀ ਸਰਾਹਨਾਯੋਗ ਹੈ। ਵਿਨੋਦ ਸ਼ਰਮਾ ਜੀ ਦੀ ਰਹਿਨੁਮਾਈ 'ਚ ਇਹ ਹਰ ਹਫਤੇ ਕੋਈ ਨਾ ਕੋਈ ਇਹੋ ਜਿਹੀ ਐਕਟੀਵਿਟੀ ਕਰਦੇ ਰਹਿੰਦੇ ਨੇ, ਜਿਹਦੇ ਨਾਲ ਸਮਾਜ ਦਾ ਭਲਾ ਹੁੰਦਾ ਹੈ ਤੇ ਲੋਕਾਂ ਦਾ ਭਲਾ ਹੁੰਦਾ ਹੈ। ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਮੈਡੀਕਲ ਸੁਵਿਧਾ, ਉਹਨਾਂ ਨੂੰ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਇਹ ਪ੍ਰੋਵਾਈਡ ਕਰਾਉਂਦੇ ਨੇ। ਇਹ ਇੱਕ ਬਹੁਤ ਸਮਾਜ ਸੇਵਕ ਵਧੀਆ ਹੋਣ ਦੇ ਨਾਤੇ ਇੱਕ ਸ਼ਹਿਰ ਦੇ ਵਧੀਆ ਵਸਨੀਕ ਨੇ ਤੇ ਇਹਨਾਂ ਨੂੰ ਹੁਣੇ ਹੀ ਪੰਜਾਬ ਸਟੇਟ ਅਵਾਰਡ ਵੀ ਮਿਲਿਆ, ਜਿਹਦੇ ਲਈ ਅਸੀਂ ਇਹਨਾਂ ਨੂੰ ਬਹੁਤ ਵਧਾਈ ਵੀ ਦਿੰਦੇ ਹਾਂ। ਤੇ ਸਾਡੇ ਪਟਿਆਲਾ ਸ਼ਹਿਰ ਦਾ, ਰਜਿੰਦਰਾ ਜਿਮਖਾਨਾ ਕਲੱਬ ਦਾ ਇਹਨਾਂ ਨੇ ਨਾਮ ਰੋਸ਼ਨ ਕੀਤਾ ਤੇ ਅਸੀਂ ਇਹ ਜਿਹੜਾ ਕੈਂਪ ਲਗਾਇਆ, ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਭਰਾ।
ਮੈਡੀਕਲ ਕੈਂਪ ਲਗਾ, ਤੁਸੀਂ ਵੀ ਡੋਨੇਟ ਕੀਤਾ?
ਹਾਂਜੀ, ਅੱਜ ਜਨਹਿਤ ਸਮਿਤੀ ਵੱਲੋਂ ਬਾਰਾਦਰੀ ਗਾਰਡਨ ਵਿਖੇ ਬਲੱਡ ਕੈਂਪ ਲਗਾਇਆ, ਜਿਹਦੇ ਲਈ ਵਿਨੋਦ ਸ਼ਰਮਾ ਜੀ ਦਾ ਬਹੁਤ-ਬਹੁਤ ਮੁਬਾਰਕਾਂ ਤੇ ਧੰਨਵਾਦ।
ਤੇ ਉਰੇ ਜਿੰਨੇ ਵੀ ਡੋਨਰਸ ਪਹੁੰਚੇ ਆ ਜਾਂ ਡਾਕਟਰ ਸਾਹਿਬਾਨ ਦੀ ਟੀਮ ਹੈ, ਬਹੁਤ ਹੀ ਵਧੀਆ ਉਹਨਾਂ ਨੇ ਖੂਨਦਾਨ ਕੀਤਾ ਹੈ। ਸ਼ਰਮਾ ਜੀ ਵੱਲੋਂ ਇਹਨਾਂ ਦੀ ਜਿਹੜੀ ਸਮਿਤੀ ਹੈ ਜਨਹਿਤ, ਹਮੇਸ਼ਾ ਹੀ ਪਟਿਆਲੇ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ, ਚਾਹੇ ਇਨਵਾਇਰਮੈਂਟ ਹੈ, ਚਾਹੇ ਗਰੀਬ ਬੱਚਿਆਂ ਦੀ ਫੀਸ ਦੀ ਗੱਲ ਹੈ, ਤੇ ਇੱਦਾਂ ਮੈਡੀਕਲ ਜਾਂ ਬਲੱਡ ਕੈਂਪ ਲਗਾ ਕੇ ਵੀ ਲੋਕਾਂ ਦੀ ਮਦਦ ਕਰਦੇ ਹੈ। ਤੇ ਹੁਣੀ ਇਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ, ਉਹਦੇ ਲਈ ਵੀ ਬਹੁਤ ਬਹੁਤ ਮੁਬਾਰਕਾਂ। ਰਜਿੰਦਰਾ ਜਿਮਖਾਨਾ ਦੇ ਵਿੱਚ ਅਗਰ ਫੁੱਲਾਂ ਦੀ ਬਿਊਟੀ ਦੀ ਗੱਲ ਕਰੀਏ, ਉੱਥੇ ਵੀ ਵਿਨੋਦ ਸ਼ਰਮਾ ਜੀ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਕੰਮ ਕੀਤਾ ਹੈ। ਬਾਰਾਦਰੀ ਗਾਰਡਨ ਦੇ ਵਿੱਚ ਜੇ ਅੱਜ ਫੁੱਲਾਂ ਦੀ ਮਹਿਕ ਜਾਂ ਹਰੇਵਾਈ ਦੀ ਆਪਾਂ ਆਨੰਦ ਮਾਣਦੇ ਹਾਂ, ਉਹ ਵੀ ਇਹਨਾਂ ਦੀ ਬਦੌਲਤ ਹੈ। ਤੇ ਅੱਜ ਬਲੱਡ ਕੈਂਪ ਲਈ ਮੈਂ ਵਿਨੋਦ ਸ਼ਰਮਾ ਜੀ ਨੂੰ ਵਧਾਈ ਦਿੰਦਾ ਤੇ ਧੰਨਵਾਦ ਕਰਦਾ।